ਹੁਣ ਮੈਂ ਕੀ ਆਖਾਂ, ਸਾਰਾ ਕੁਝ ਜੋ ਬੰਦੇ ਦੇ ਹੁੰਦਾ ਅੰਦਰ, ਮੈਨੂੰ ਲੱਗਦਾ ਵੀ ਉਹੀ ਮੁਹੱਬਤ। ਹਰ ਇੱਕ ਦੀ ਆਪੋ ਆਪਣੀ ਡੈਫੀਨੇਸ਼ਨ ਆ, ਬਟ ਮੇਰੀ ਵੀ ਇਦਾਂ ਹੀ ਆ ਵੀ ਅਨਕੰਡੀਸ਼ਨਲੀ ਆ, ਉਹਦਾ ਕੋਈ ਉੱਦਾਂ ਕੰਡੀਸ਼ਨ ਨਹੀਂ ਉਹਦੀ ਕੋਈ ਵੀ, ਵੀ ਜਿੰਨਾ ਆਪਾਂ ਕਿਸੇ ਨੂੰ ਮੁਹੱਬਤ ਕਰਦੇ ਆ ਤੇ ਸਾਡੇ ਵੱਲੋਂ ਪੂਰੀ ਜਾਨ ਲਾ ਕੇ ਹੋਣੀ ਚਾਹੀਦੀ ਆ, ਤੇ ਅਗਲਾ ਬੰਦਾ ਕਰੇ ਨਾ ਕਰੇ ਉਹਦੀ ਮਰਜ਼ੀ ਆ, ਪਰ ਇਹ ਨਹੀਂ ਗਾ ਵੀ ਮੈਂ ਕਰਾਂ ਤੇ ਉਹ ਵੀ ਕਰੇ।
ਤੁਹਾਡੀ ਕੀ ਹੈ?
ਤੇ ਮੇਰੀ ਤਾਂ ਇਹੀ ਮੁਹੱਬਤ ਹੁੰਦੀ ਆ ਵੀ ਹਾਂ, ਆਪਾਂ ਆਪਦੇ ਵੱਲੋਂ ਸੌ ਪਰਸੈਂਟ ਰੱਖੀਏ। ਕਿਸੇ ਨੂੰ ਮੁਹੱਬਤ ਕਰਦੇ ਆ ਆਪਾਂ ਕੋਈ, ਭਾਵੇਂ ਉਹ ਪਰਿਵਾਰ ਚੋਂ ਆ, ਭਾਵੇਂ ਉਹ ਕਿਤੋਂ ਵੀ ਆ, ਤੇ ਆਪਣੀ ਜੀ ਜਾਨ ਲਾ ਕੇ ਮੁਹੱਬਤ ਕਰੀਏ।
ਤੁਹਾਡੇ ਕਰੈਕਟਰ 'ਚ ਵੀ ਪਹਿਲਾਂ ਤਾਂ ਇਹ ਕਰੈਕਟਰ ਜਿਹੜਾ ਹੈ ਤੁਹਾਡਾ ਸੂਬਾ, ਉਹ ਵਨ ਸਾਈਡਡ Love ਹੈ ਉਹਨੂੰ, ਹੈ ਨਾ, ਕਿ ਉਹ ਸ਼ਾਇਰੀਆਂ ਸੁਣ ਰਿਹਾ, ਉਹਨੂੰ ਆਵਾਜ਼ ਵਧੀਆ ਲੱਗਦੀ ਹੈ, ਹੈ ਨਾ, ਜਾਂ ਸ਼ਾਇਰੀਆਂ ਲਿਖਣ ਵਾਲੇ ਦੀ ਸੋਚ ਵਧੀਆ ਲੱਗਦੀ ਹੈ।
ਹੂੰ ਹਾਂ, ਉਹ 'ਚ ਵੀ ਉਹੀ ਗੱਲ ਆ ਵੀ ਉਹਨਾਂ
ਤੇ ਰੀਅਲ ਲਾਈਫ ਦੇ ਵਿੱਚ ਵੀ ਵਨ ਸਾਈਡਡ Love ਹੋਇਆ ਕਦੀ ਕਿਸੇ ਨਾਲ?
ਵਨ ਸਾਈਡਡ ਹੁੰਦਾ ਹੀ ਵਨ ਸਾਈਡਡ ਆ ਪਹਿਲਾਂ ਮੈਨੂੰ ਲੱਗਦਾ, ਤੇ ਬੰਦਾ ਜਦੋਂ ਸੋਚਦਾ ਕਿਸੇ ਨੂੰ ਵੇਖ ਕੇ ਤੇ ਉਹ ਚੀਜ਼ ਹੁੰਦੀ ਆ, ਤੇ ਉਹ ਕਿਰਦਾਰ 'ਚ ਵੀ ਇਦਾਂ ਹੀ ਆ, ਤੇ ਉਹ ਬੰਦਾ ਉਹਦੀ ਸ਼ਾਇਰੀ ਸੁਣ ਕੇ ਹੀ ਮਤਲਬ ਕਿ ਪ੍ਰਭਾਵ ਪ੍ਰਭਾਵਿਤ ਹੁੰਦਾ ਤੇ ਉਹਨੂੰ ਉਦੋਂ ਹੀ ਪਿਆਰ ਹੋ ਜਾਂਦਾ, ਉਹਨੇ ਅਜੇ ਵੇਖਿਆ ਵੀ ਨਹੀਂ ਉਹਨੂੰ।
ਹੂੰ।
ਤੇ ਕਹਿ ਲਈਏ ਵੀ ਬਸ ਕਿਸੇ ਵੀ ਇਨਸਾਨ ਨੂੰ ਜਦੋਂ ਆਪਾਂ ਪਿਆਰ ਕਰਦੇ, ਫਿਰ ਬਾਹਲੀਆਂ ਚੀਜ਼ਾਂ ਮੂਹਰੇ ਨਹੀਂ ਰੱਖੀਆਂ ਜਾਂਦੀਆਂ, ਬਸ ਉਹਦੀ ਇੱਕ ਚੀਜ਼ ਨਾਲ ਹੀ ਪਿਆਰ ਹੁੰਦਾ ਵੀ ਬਸ ਤੇਰੀ ਆਹ ਚੀਜ਼ ਚੰਗੀ ਆ ਤੇ ਓਕੇ ਆ।